ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀ ਜਿਹੜਾ ਆਪਣੇ ਪਰਸੋਂ ਚੌਥੇ ਮੀਂਹ ਪਿਆ ਸੀਗਾ ਤੇ ਉਹਦੇ ਨਾਲ ਹਜੇ ਤੱਕ ਆਪਣੇ ਜਿਹੜੇ ਬਾਣਾਂ ਦੇ ਵਿੱਚ ਪਾਣੀ ਘਟਿਆ ਨੀਗਾ, ਹੁਣ ਘੱਟ ਤਾਂ ਚੱਲਿਆ ਤੇ ਵੀ ਓਨਾ ਨਹੀਂ ਹੈਗਾ ਵੀ ਹਜੇ ਤੱਕ ਵੱਟਾਂ ਜਿਹੜੀਆਂ ਨੰਗੀਆਂ ਨਹੀਂ ਹੋਈਆਂ ਗਾ। ਇੱਕ ਹੋਏ ਫਿਰਦੇ ਆ ਵਾਹਣ ਸਾਰੇ, ਖਾਲਾਂ 'ਚ ਪਾਣੀ ਬਹੁਤ ਆ। ਤੇ ਊਂ ਵੈਸੇ ਅੱਗੇ ਨਾਲੋਂ ਥੋੜ੍ਹਾ ਘਟਿਆ ਹੈਗਾ ਪਾਣੀ ਤਾਂ, ਇੱਧਰ ਵੀ ਝੋਨੇ 'ਚ ਓਨਾ ਹੀ ਪਾਣੀ ਆ ਹਜੇ, ਤੇ ਪਰ ਇੱਧਰਲੀ ਵੱਟ ਆ ਜਿਹੜੀ ਉਹ ਨੰਗੀ ਹੋ ਗਈ ਆ, ਉੱਧਰਲੀ ਹਜੇ ਨੰਗੀ ਨਹੀਂ ਹੋਈਗੀ। ਬਹੁਤ ਭਰਾਵਾਂ ਨੇ ਪੁੱਛਿਆ ਵੀ ਤੁਹਾਡਾ ਵੀ ਝੋਨਾ ਡੁੱਬਦਾ ਹੈਗਾ ਵੀ ਇਸ ਵਾਰ ਕਿਵੇਂ ਆ ਵੀ। ਊਂ ਵੀਰੇ ਬਹੁਤ ਬਚਤ ਆ। ਆਦੇ ਇੱਧਰ ਵੀ ਪੂਰਾ ਭਰਿਆ ਖੜਾ ਹੈ ਝੋਨਾ ਨਾਲੋਂ ਨਾਲ। ਦੇਖੋ ਆ ਪਈ ਤੇ ਪਾਣੀ ਆਇਆ ਵਾ ਸਾਰੇ। ਵੈਸੇ ਆ ਪਈ ਕੱਲ੍ਹ ਦਿਸਦੀ ਨਹੀਂ ਸੀਗੀ ਤੇ ਅੱਜ ਇਹ ਥੋੜ੍ਹੀ ਥੋੜ੍ਹੀ ਹੁਣ ਜਿਹੜੀ ਹੈਗੀ ਆ ਨੰਗੀ ਹੋ ਗਈ। ਇੱਧਰ ਤੱਕ ਪੂਰਾ ਪਾਣੀ ਆਇਆ ਵਾ। ਹਜੇ ਤਾਂ ਝੋਨਾ ਵੱਡਾ ਕਰਕੇ ਹੈ ਨਾ ਤੇ ਨਸਾਰੇ ਤੇ ਆ ਗਿਆ। ਊਂ ਹਜੇ ਇਹਦਾ ਕੋਈ ਇੰਨਾ ਨੁਕਸਾਨ ਤਾਂ ਨਹੀਂ ਆਪਣਾ ਹੈਗਾ ਵੀ ਆਪਾਂ ਕਹੀਏ ਵੀ ਆਪਣਾ ਨੁਕਸਾਨ ਹੈਗਾ। ਊਂ ਆਏਂ ਆ ਵੀ ਜ਼ਰੂਰ ਉਹ ਵੀ ਪੱਠੇ ਪੁੱਠੇ ਭਾਵੇਂ ਵੀ ਉੱਧਰਲੇ ਪਾਸੇ ਜਿਹੜੀ ਮੱਕੀ ਤੇ ਆਪਣਾ ਬਾਜਰਾ ਲਾਇਆ ਉਹ ਭਾਵੇਂ ਹੋ ਸਕਦਾ ਇਹ ਵੀ ਮੁਰਝਾ ਜੇ ਜਾਵੇ ਪਾਣੀ ਨਾਲ, ਉਹ ਵੀ ਭਰਿਆ ਖੜਾ ਹੈਗਾ। ਤੇ ਇੱਧਰ ਝੋਨੇ 'ਚ ਪਾਣੀ ਬਹੁਤ ਆ, ਅੱਗੇ ਪਈ ਤੇ ਵੀ ਬਹੁਤ ਆ, ਵੱਡੀ ਪਈ ਤੇ। ਬਾਕੀ ਜੇ ਦੇਖਿਆ ਜਾਵੇ ਹੁਣ ਕਈਆਂ ਭਰਾਵਾਂ ਦੇ ਜਿਹੜੇ ਹੜ੍ਹਾਂ ਦੇ ਵਿੱਚ ਆ ਗਏ ਹੈ ਨਾ, ਘਰਾਂ ਦੇ ਘਰ ਡੁੱਬੇ ਪਏ ਆ, ਉਹਨਾਂ ਨਾਲੋਂ ਹਜੇ ਚੰਗੇ ਆ। ਪਰ ਵਾਹਿਗੁਰੂ ਹੈ ਨਾ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ ਵੀ ਇਹੋ ਜਿਹੀ ਮੁਸੀਬਤ ਤੋਂ ਸੰਕਟ ਤੋਂ ਬਚਾਈ ਰੱਖੇ। ਆਪਣੇ ਪਈ ਸਾਰੀ ਆ ਜਿਹੜੀ ਉਹ ਡੁੱਬੀ ਵੀ ਆ, ਇੱਧਰੋਂ ਵੀ ਇੱਧਰੋਂ ਵੀ। ਮਣੀ ਹੁਣ ਟੋਕਾਂ ਦੇਣ ਗਿਆ ਹੈਗਾ ਵੀ ਜਿਹੜੇ ਆ ਰਾਹ ਦੇ ਵਿੱਚ ਵੀ ਹੈਗੀ ਆ ਵੀ ਆਸੇ ਪਾਸੇ ਪਾਣੀ ਨਿਕਲ ਜੂਗਾ ਟੋਕਾਂ ਦਾ। ਤੇ ਇੱਧਰੋਂ ਵੀ ਆਪਣਾ ਜਿਹੜਾ ਹੈਗਾ ਸਾਰਾ ਡੁੱਬਿਆ ਹੋਇਆ ਪਾਣੀ। ਆ ਚਾਰ ਵਾਲਾ ਟੋਆ ਸੀਗਾ, ਇੱਥੋਂ ਖੁੱਡ ਪੈ ਕੇ ਇਹ ਵੀ ਸਾਰਾ ਭਰ ਗਿਆ। ਕੱਦੂਆਂ ਦੀ ਬੱਲ ਸੀ ਉਹ ਵੀ ਮਰ ਗਈ, ਅੱਧੀ ਤਾਂ ਮਰੀ ਪਈ ਉਰਲੇ ਪਾਸਿਓਂ। ਬਾਕੀ ਬਾਈ ਬਹੁਤ ਬਚਤ ਆ ਹਜੇ। ਬਾਕੀ ਮਹਾਰਾਜ ਦੇ ਹੱਥ ਵੱਸ ਆ ਜੋ ਕੁਛ ਉਹਨੇ ਦੇਣਾ ਹੈ ਨਾ, ਤੇ ਬੰਦਾ ਕੋਈ ਨਹੀਂ ਕੁਛ ਕਰਨ ਵਾਲਾ। ਤੇ ਬਾਕੀ ਉਹਨਾਂ ਭਰਾਵਾਂ ਨੂੰ ਵੀ ਮਹਾਰਾਜ ਹੈ ਨਾ ਵੀ ਬਲ ਬਖਸ਼ੇ ਜਿਹੜੇ ਵਿਚਾਰੇ ਉਹ ਆਪਣਾ ਵੀਡੀਓ ਵਗੈਰਾ ਦੇਖਦੇ ਆ ਵੀ ਕਿਵੇਂ ਬੰਨ੍ਹ ਲਾਉਂਦੇ ਆ, ਉਹਨਾਂ ਦਾ ਵੀ ਧੰਨ ਜਿਗਰਾ ਵਿਚਾਰਿਆਂ ਦਾ।
ਬਹੁਤ ਔਖੀ ਘੜੀ ਆ ਪੰਜਾਬ 'ਤੇ, ਜਿਹੜੀ ਇਹ ਮਹਾਰਾਜ ਦੀ ਇੱਕ ਆਫਤ ਹੀ ਆ ਸਮਝੀਏ ਤਾਂ। ਹੁਣ ਜੇ ਦੇਖੀਏ ਆਪਾਂ ਤਾਂ ਸੋਚਦੇ ਹਾਂ ਵੀ ਆਪਣੀ ਫਸਲ ਡੁੱਬ ਗਈ ਜਾਂ ਆਪਾਂ ਆਪਣੇ ਇਹ ਵੀ ਖ ਪਾਣੀ ਆ ਝੋਨੇ 'ਚ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਤੋਂ ਤੋਂ ਕਈਆਂ ਭਰਾਵਾਂ ਨੇ ਪੁੱਛਿਆ ਸੀਗਾ ਵੀ ਤੁਹਾਡੇ ਝੋਨੇ 'ਚ ਕਿਵੇਂ ਆ। ਆਪਾਂ ਉਹਨਾਂ ਨੂੰ ਦੱਸਿਆ ਵੀ ਆਪਾਂ ਵੀ ਜਾਣੀ ਕਿ ਵੀ ਬਾਈ ਸੇਫ ਆ, ਵੀ ਇਹ ਜਗ੍ਹਾ ਤੋਂ ਵੀ ਚੱਲ ਕੋਈ ਨਾ ਮਾੜਾ ਮੋਟਾ ਪਾਣੀ ਆ ਤਾਂ ਖਿੱਚ ਜਾਣਾ ਬਾਣਾ ਨੇ, ਬਾਕੀ ਝੋਨਾ ਨਸਾਰੇ 'ਤੇ ਆ, ਝੋਨੇ ਨੇ ਹੀ ਖਿੱਚ ਜਾਣਾ ਹੈਗਾ ਪਾਣੀ। ਅਤੇ ਜੇ ਦੇਖਿਆ ਜਾਵੇ ਜੇ ਉਹਨਾਂ ਭਰਾਵਾਂ ਦੇ ਵੀ ਧੰਨ ਜਿਗਰੇ ਆ ਜਿਨ੍ਹਾਂ ਦਾ ਝੋਨਾ ਪਾਣੀ 'ਚ ਰੁੜ ਗਿਆ, ਘਰ ਘਰਾਂ ਦੇ ਘਰ ਰੁੜ ਗਏ ਹੈ ਨਾ। ਹੁਣ ਉਹਨਾਂ 'ਚੋਂ ਗਰੀਬ ਤੋਂ ਗਰੀਬ ਬੰਦਾ ਵੀ ਹੋਊਗਾ ਅਤੇ ਘਰਾਂ ਦੇ ਘਰਾਂ ਛੱਤਾਂ ਦੀਆਂ ਛੱਤਾਂ ਚੋਈ ਜਾਂਦੀਆਂ ਹੈਗਾ, ਗਰੀਬ ਤੋਂ ਗਰੀਬ ਦੀਆਂ ਡਿੱਗ ਪਈਆਂ ਹੈ ਨਾ। ਵੀ ਉਹ ਬੰਦਿਆਂ ਦਾ ਵੀ ਧੰਨ ਜਿਗਰਾ ਆਪਾਂ ਜੇ ਦੇਖਿਆ ਜਾਵੇ ਤਾਂ। ਬਾਕੀ ਮਹਾਰਾਜ ਅੱਗੇ ਆਪਾਂ ਤਾਂ ਅਰਦਾਸ ਬੇਨਤੀ ਕਰ ਸਕਦੇ ਹਾਂ ਹੈ ਨਾ, ਵੀ ਇਹੋ ਜਿਹੀ ਸਥਿਤੀ ਨਾਲ ਸਾਰਿਆਂ ਨੂੰ ਲੜਨ ਦੀ ਲੜਨ ਦਾ ਹੌਸਲਾ ਪਾਵੇ ਜਿਹੜਾ ਮਹਾਰਾਜ ਹੈ ਨਾ। ਬਾਕੀ ਇਹੋ ਜਿਹੀ ਕਰੋਪੀ ਨਾ ਹੀ ਹੋਵੇ, ਮਹਾਰਾਜ ਨਾ ਹੀ ਕਰੇ। ਹਜੇ ਵੀ ਬਚਾ ਬਚਾਅ ਕਰ ਲੈ ਹੋ ਜਾਵੇ, ਪਰ ਪਿੱਛਾਂ ਤੋਂ ਜਿਹੜਾ ਪਾਣੀ ਹੈ ਜਿਹੜਾ ਹਜੇ ਹੋਰ ਵੀ ਆਈ ਜਾਂਦਾ ਹੈ ਨਾ, ਗੇਟ ਖੋਲ੍ਹੀ ਜਾਂਦੇ ਆ, ਫਲੱਡ ਗੇਟ ਖੋਲ੍ਹ ਤੇ ਹੈ ਨਾ। ਬਾਕੀ ਵਾਹਿਗੁਰੂ ਆ, ਆਪਾਂ ਅਰਦਾਸ ਬੇਨਤੀ ਜ਼ਰੂਰ ਸਾਰੇ ਹਰੇਕ ਭਰਾ ਹਰੇਕ ਭੈਣ ਅਰਦਾਸ ਬੇਨਤੀ ਜ਼ਰੂਰ ਕਰੋ ਹੈ ਨਾ, ਪਾਠ ਕਰੋ ਵੀ ਜਿਹੜੀ ਇਹੋ ਜਿਹੀ ਕੁਦਰਤੀ ਆਫਤ ਆ ਉਹਨਾਂ ਤੋਂ ਮਹਾਰਾਜ ਬਚਾਈ ਰੱਖੇ ਸਾਰਿਆਂ ਨੂੰ। ਆ ਗਏ?
ਹਾਂ, ਬਾਲੀ ਤਾਂ ਆ ਵੀ ਕੰਡਮ ਹੋ ਗਈ।
ਹਾਂ, ਇਹ ਸੁੱਕ ਗਈ, ਮੈਂ ਅੱਗੇ ਕਹੀ ਜਾਂਦੀ ਵੀ ਸੁੱਕ ਗਈ ਇਹ।
ਜਿਹੜੀ ਇਹਦੇ ਵਿੱਚ ਆ ਉਹ ਵੀ ਸੁੱਕੂਗੀ।
ਉਧਰੋਂ ਟੋਕ ਦੇ ਕੇ ਆਏ ਆ?
ਨੂੰ ਬੰਦ ਕਰਕੇ ਆਇਆ ਉਹ ਜਿਹੜਾ ਨਿਕਲੀ ਜਾਂਦਾ ਸੀ ਵੱਟ ਦਾ ਪਾਣੀ।
ਅੱਛਾ, ਉਹਨਾਂ ਦਾ ਉਹ ਉਧਰੋਂ ਨਿਕਲ ਹੀ ਜਾਂਦਾ ਭਾਈ, ਜਿਹੜੇ ਉਤਲੇ ਬਾਣ ਵਾਲੇ ਉਹ ਗੇੜਾ ਨਹੀਂ ਮਾਰਦੇ ਗੇ ਵੀ ਜਾਊਗਾ ਤਾਂ ਨੀਚੇ ਵਾਲੇ ਬਾਣਾਂ ਨੂੰ ਪਾਣੀ ਜਾਊ। ਪਰ ਆਏਂ ਆ ਵੀ ਪਾਣੀ ਤਾਂ ਹੁਣ ਇਹਨਾਂ ਨੇ ਸੁੱਕ ਜਾਣਾ ਹੈ ਝੋਨਾ, ਜਿਹੜਾ ਹੁਣ ਜਿਹੜਾ ਰਾਹਗੀਰ ਆ ਇੱਧਰ ਨੂੰ ਜਾਣ ਵਾਲੇ ਅੱਗੇ ਵਾਲੇ ਖੇਤਾਂ ਵਾਲੇ, ਉਹਨਾਂ ਨੂੰ ਕਿੰਨੀ ਔਖਿਆਈ ਆਉਂਦੀ ਆ।
ਪਹੀ ਤੇ ਲੰਘਣ ਨੂੰ ਥਾਂ ਨੀ। ਬਹੁਤ ਔਖਾ ਆਪਣੇ ਪੱਠਿਆਂ 'ਚ ਹੀ ਪਾਣੀ ਕਿੰਨਾ।
ਹਾਂ, ਲੰਘਣ ਵਾਲਿਆਂ ਨੂੰ। ਤੇ ਊਂ ਵੈਸੇ ਆ ਪਾ ਆਪਣਾ ਪਾਣੀ ਜਿਹੜਾ ਹੁਣ ਵੀ ਲੱਗ ਗਿਆ ਸੁੱਕਣ ਘਟਣ ਲੱਗ ਗਿਆ ਪਾਣੀ।
ਕੱਲ੍ਹ ਆ ਪਹੀ ਤੇ ਪਾਣੀ ਸੀਗਾ।
ਪਾਣੀ ਸੀ ਆ ਇੱਧਰ ਇੱਕ ਹੋਇਆ ਵੈਸੀ ਪਈ ਦਿਸਦੀ ਨਹੀਂ ਸੀਗੀ।
ਮੈਂ ਲਖਵੀਰ ਆਪਾਂ ਤਾਂ ਦੇਖ ਲਾ ਵੀ ਇੰਨੇ ਕਨਾਲੀਆਂ ਅੰਬੇ ਪਏ ਆ ਹਨਾ, ਤੇ ਵੀ ਧੰਨ ਜੇਰਾ ਉਹਨਾਂ ਦਾ ਜਿਨ੍ਹਾਂ ਦੇ ਵੀ ਦਸ ਅੱਠ ਦਸ ਦਸ ਫੁੱਟ ਆ ਹਨਾ।
ਹੂੰ ਮੈਂ ਅੱਗੇ ਉਹੀ ਕਹੀ ਜਾਂਦੀ ਆ ਵੀ ਆਪਾਂ ਅਰਦਾਸ ਬੇਨਤੀ ਕਰ ਸਕਦੇ ਹਾਂ, ਸਾਰੇ ਅਰਦਾਸ ਬੇਨਤੀ ਕਰੋ ਵੀ ਉਹ।
ਹਾਂ ਵੀ ਧੰਨ ਜੇਰਾ ਵਿਚਾਰਿਆਂ ਦਾ ਹਨਾ, ਇੰਨਾ ਇੰਨਾ ਪਾਣੀ ਆ ਗਿਆ, ਮਹਾਰਾਜ ਕਿਰਪਾ ਕਰੇ ਉਹਨਾਂ ਦਾ ਹੀ ਪਾਣੀ ਪੂਣੀ ਘਟ ਜੇ ਵਿਚਾਰਿਆਂ ਦਾ।
ਹਾਂ ਹੂੰ ਹਾਂ, ਖਵਾਜਾ ਪੀਰ ਹਨਾ ਭਲੀ ਕਰੇ ਸਭ ਤੇ।
ਹਾਂ ਇੱਥੇ ਇੱਕ ਵੱਲ ਲਾਈ ਸੀ ਕੱਦੂਆਂ ਦੀ, ਉਹ ਵੀ ਸੁੱਕ ਗਈ ਲੱਗਦਾ, ਵਾਹਵਾ ਹੋ ਗਈ ਸੀ।
ਚੱਲ ਕੋਈ ਨਾ, ਆਪਾਂ ਤਾਂ ਜੇ ਦੇਖਿਆ ਆਪਾਂ ਤਾਂ ਕਹਿੰਦੇ ਵੀ ਉਹਨਾਂ ਵੱਲ ਦੇਖ ਕੇ ਟਾਈਮ ਪਾਸ ਕਰੋ।
ਸਹੀ ਗੱਲ ਹੈ ਜੀ।
ਆ ਦੋ ਵਾਰੀ ਪਾਣੀ ਚੜ ਗਿਆ ਇੱਥੇ ਇੱਥੇ।
ਹਾਂ, ਅੱਗੇ ਇੱਕ ਵਾਰ ਕੋਈ ਆਉਂਦਾ ਹੁੰਦਾ ਮੀਂਹ।
ਹਾਂ, ਅੱਗੇ ਇੱਕ ਵਾਰ ਨਹੀਂ ਆਉਂਦਾ ਹੁੰਦਾ।
ਹਾਂ, ਇਹ ਦੋ ਹਜ਼ਾਰ ਸਤਾਰਾਂ ਚ ਡੁੱਬਿਆ ਸੀ ਕੇਰਾਂ ਆਪਣਾ ਝੋਨਾ,
ਉਦੋਂ ਦੂਰੀ ਯਾਰ ਲਾਇਆ ਸੀ ਸਤਾਰਾਂ ਚ ਵੀਹ ਚ।
ਉਹ ਤਾਂ ਦੂਰੀ ਯਾਰ ਲਾਇਆ ਸੀਗਾ ਅਸੀਂ ਤੇ, ਪਰ ਹੁਣ ਬਚਤ ਆ, ਕਿਉਂਕਿ ਗੇਤਾ ਝੋਨਾ ਬਾਈ ਆਪਾਂ ਤਾਂ ਲਾਉਂਦੇ ਹੁੰਦੇ ਆ ਵੀ ਆਪਣਾ ਥੋੜਾ ਵਾਹਣ ਨੀਵਾਂ, ਬਾਅਦ ਚ ਮੀਂਹਾਂ ਦਾ ਦੌਰ ਚੱਲ ਪੈਂਦਾ ਹੈਗਾ ਤੇ ਉਹਦੇ ਕਰਕੇ ਆਪਾਂ ਨੂੰ ਫਿਰ ਇਹ ਗੇਤਾ ਲਾਉਣਾ ਪੈਂਦਾ ਹੈਗਾ। ਜੇ ਅਸੀਂ ਮੱਕੀ ਮੁੱਕੀ ਲਾ ਲੈਂਦੇ, ਹੋ ਸਕਦਾ ਵੀ ਸਾਡਾ ਅਚਾਰ ਵੀ ਖਰਾਬ ਹੋ ਜਾਂਦਾ, ਝੋਨਾ ਵੀ ਦਾ ਦੁਬਾਰਾ ਨੁਕਸਾਨ ਹੁੰਦਾ। ਪਰ ਜੋ ਕਰਾਉਣਾ ਮਹਾਰਾਜ ਨੇ ਉਹ ਇਹ ਹੋਣਾ ਹੈਗਾ।
ਆ ਵੀ ਖਿੱਚ ਜੀ ਨਾਲ ਵੱਢ ਲਗੇ ਮੱਕੀ ਜੀ ਲਖਵੀਰ।
ਖਿੱਚ ਕੇ ਬਾਅਦ ਚ ਸੁੱਕ ਜੂ, ਫਿਰ ਜਮੀ ਬੀਜ ਦਾਂਗੇ।
ਹਾਂ, ਐਸੇ ਗੱਲ ਤੇ ਹੀ ਮੈਂ ਤਾਂ ਕਹਿੰਦਾ ਖਿੱਚ ਕੇ ਜੇ ਵੱਢ ਲਗੇ ਤੇ ਫੇਰ ਜਮੀ ਬੀਜ ਦਿਆਂਗੇ ਇਸੇ ਗੱਲ ਤੇ ਹੀ।
ਹੂੰ ਹਾਂ, ਚੱਲੀਏ।
ਹਾਂਜੀ ਹਾਂ, ਆ ਪੈ ਦੇ ਮੂਹਰੇ ਦੇਖਣਾ ਕੋ ਲੱਗਿਆ ਤਾਂ।